ਉਹਦੇ ਕਰਕੇ ਕਰਨਾ ਪੈਂਦਾ।
ਦੇਖੋ, ਮੁਲਾਜ਼ਮ ਧਰਨੇ ਤੇ, ਹੁਣ ਕੌਂਸਲਰ ਵੀ ਧਰਨੇ ਤੇ ਆਉਣ ਦੀ ਗੱਲ ਕਰ ਰਹੇ ਆ। ਕਿਆ ਸਥਿਤੀ ਹੌਚ-ਪੌਚ ਹੋ ਕੇ ਕਿਆ ਸ਼ਹਿਰ ਬਦ ਤੋਂ ਬੱਤਰ ਹਾਲਾਤਾਂ 'ਚ ਛੱਡਤਾ? ਹੱਲ ਵੱਲ ਕੋਈ ਤੁਰ ਰਿਹਾ ਜਾਂ ਨਹੀਂ ਤੁਰ ਰਿਹਾ?
ਨਹੀਂ, ਜਦੋਂ ਧਰਨੇ ਤੇ ਬੈਠੇ ਸੀਗੇ ਕੌਂਸਲਰਾਂ ਨੂੰ ਉਸ ਟਾਈਮ ਆ ਕੇ ਬੈਠਣਾ ਚਾਹੀਦਾ ਸੀਗਾ। ਇਹਨਾਂ ਨੂੰ ਬੈਠਦੇ ਪਹਿਲਾਂ ਵੀ ਆ ਕੇ ਬੈਠਦੇ, ਲੀਡਰਸ਼ਿਪ ਆ ਕੇ ਬੈਠਦੀ, ਇਹਨਾਂ ਨੂੰ ਸਮਝਾਉਂਦੇ। ਹੁਣ ਤਾਂ ਪਾਣੀ ਸਿਰੋਂ ਟੱਪ ਗਿਆ, ਹੁਣ ਤਾਂ ਲੋਕਾਂ ਨੇ ਰਾਜਨੀਤੀ ਕਰਨ ਲਈ ਆਉਣਾ ਹੈ। ਹੁਣ ਮੈਨੂੰ ਲੱਗਦਾ ਵੀ ਧਰਨਾ ਵੀ ਸ਼ਾਇਦ ਬਾਬੇ ਦੀ ਕਿਰਪਾ ਹੋ ਜਾਣੀ ਹੈ, ਚੱਕਿਆ ਜਾ ਸਕਦਾ ਹੈ। ਪਰ ਇਹਨਾਂ ਨੂੰ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਕੌਣ ਸਾਡੇ ਦਿਲੋਂ ਨਾਲ ਹੈ, ਕੌਣ ਨਹੀਂ ਹੈਗਾ। ਪਰ ਇਹ ਜਿਸ ਦਿਨ ਧਰਨਾ ਲੱਗਿਆ ਸੀਗਾ ਉਸ ਦਿਨ ਲੀਡਰਸ਼ਿਪ ਨੂੰ, ਵਿਰੋਧੀ ਧਿਰ ਨੂੰ, ਹਲਕੇ ਦੇ ਜਿਹੜੇ ਨੁਮਾਇੰਦੇ ਚੁਣੇ ਹੋਏ ਆ ਜਾਂ ਜਿਹੜੇ ਇਲੈਕਸ਼ਨ ਲੜ ਚੁੱਕੇ ਆ, ਉਹ ਸਾਰਿਆਂ ਨੂੰ ਆ ਕੇ ਇੱਕ, ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ। ਇਹ ਸ਼ਹਿਰ ਨੇ ਤੁਹਾਨੂੰ ਬਣਾਇਆ, ਇਹਨਾਂ ਲੋਕਾਂ ਨੇ ਚੁਣਿਆ, ਜੇ ਤੁਸੀਂ ਇਹਨਾਂ ਲੋਕਾਂ ਦੀ ਬਾਂਹ ਨਹੀਂ ਫੜਨੀ ਤਾਂ ਤੁਹਾਡੇ ਨਾਲ ਕੌਣ ਖੜੂਗਾ? ਇਹ ਅੱਜ ਦੁੱਖ ਦੀ ਘੜੀ ਦੇ ਵਿੱਚ ਰਾਜਨੀਤੀ ਛੱਡ ਕੇ ਲੋਕਾਂ ਨਾਲ ਖੜਨਾ ਚਾਹੀਦਾ ਸੀ।
ਸੋ ਇਹ ਸੀ ਸਾਡੇ ਜਬਿੰਡਾ ਭਾਜੀ, ਜਿਨ੍ਹਾਂ ਨੇ ਬੜੇ ਵਧੀਆ ਸਵਾਲਾਂ ਦੇ ਜਵਾਬ ਦਿੱਤੇ। ਮਸਲਾ ਕੀ ਆ? ਮਸਲਾ ਇਹ ਹੈ ਕਿ ਅੱਜ ਸ਼ਹਿਰ, ਇੱਕ ਇਤਿਹਾਸਕ ਸ਼ਹਿਰ, ਬਦ ਤੋਂ ਬੱਤਰ ਹਾਲਾਤਾਂ ਦੇ ਵਿੱਚ ਆ। ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਤੇ ਇਹਨੂੰ ਲੈ ਕੇ ਅੱਜ ਇੱਥੇ ਧਰਨਾ ਵੀ ਚੱਲ ਰਿਹਾ। ਸਮੱਸਿਆ ਜਿਉਂ ਦੀ ਤਿਉਂ ਹੈ ਤੇ ਵਪਾਰ ਮੰਡਲ ਵੀ ਸੜਕ ਤੇ ਹੈ। ਇਹਦੇ ਬਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਔਰ ਕੌਂਸਲ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ, ਉਹਨਾਂ ਨੂੰ ਹੱਲ ਵਾਲੇ ਪਾਸੇ ਤੁਰਨਾ ਚਾਹੀਦਾ। ਜੈ ਹਿੰਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਦੋਸਤੋ।
ਮੈਂ ਦੇਖਿਆ ਤਾਂ ਗਲੀਆਂ ਵੀ ਲਿਫਾਫੇ ਭਰ ਜਾਂਦੇ ਆ, ਮਿੰਟ ਪੰਜ ਨਹੀਂ ਲੱਗਦਾ ਮੀਂਹ ਪਏ ਨੂੰ, ਜਦੇ ਸੜਕ ਪਰ ਪਾਣੀ ਆਉਂਦਾ, ਪੂਰੇ ਉੱਚੇ ਖੜੇ ਦਾ ਪਾਣੀ ਇੱਥੋਂ ਹੋ ਕੇ ਲੰਘਦਾ ਪੂਰੇ ਸ਼ਹਿਰ ਦਾ।
ਇਹ ਤਾਂ ਮੰਨਦੇ ਹੋ ਨਾ ਵੀ ਸਤਲੁਜ ਦਰਿਆ ਦੇ ਅੰਦਰ ਪੂਰੇ ਹਿਮਾਚਲ ਦਾ ਰੇਨ ਵਾਟਰ ਆਉਂਦਾ, ਤਾਂ ਫਿਰ ਸਾਡਾ ਰੇਨ ਵਾਟਰ ਨਹਿਰ 'ਚ ਜਾ ਸਕਦਾ ਹੈ ਨਾ?
ਬਿਲਕੁਲ ਆਉਂਦਾ ਜੀ, ਆਪਾਂ ਰੋਕ ਨਹੀਂ ਸਕਦੇ, ਸੌ ਪਰਸੈਂਟ ਜਾ ਸਕਦਾ।
ਤਾਂ ਰੇਨ ਵਾਟਰ ਜਿਹੜਾ, ਕਿਉਂਕਿ ਸੀਵਰ ਤਾਂ ਸੀਵਰ ਦੇ ਵਿੱਚ ਜਾ ਰਿਹਾ ਤੇ ਰੇਨ ਵਾਟਰ ਦੀ ਇਹ ਰੇਨ ਵਾਟਰ ਹੈ ਬੇਸਿਕਲੀ ਆ।
ਰੇਨ ਵਾਟਰ ਪਾਣੀ, ਬਰਸਾਤ ਦਾ ਪਾਣੀ ਵੀਰੇ ਜਾ ਸਕਦਾ, ਇਹਦੇ 'ਚ ਕੋਈ ਰੋਕ ਟੋਕ ਨਹੀਂ। ਇਹਦੇ ਨਹਿਰ ਮਹਿਕਮੇ ਵਾਲੇ ਵੀ ਰੋਕ ਟੋਕ ਨਹੀਂ ਕਰ ਸਕਦੇ, ਕਿਉਂਕਿ ਆਪਾਂ ਦੁਨੀਆ ਥੋੜ੍ਹਾ ਹਟਾਉਣੀ ਆ ਯਾਰ, ਦੁਨੀਆ ਦਾ ਖੱਜਲ ਖੁਆਰ, ਦੁਨੀਆ ਨੂੰ ਬਿਮਾਰੀਆਂ ਥੋੜ੍ਹਾ ਲਾਉਣੀਆਂ।
ਹਾਂ,
ਬਰਸਾਤ ਵੇਲੇ ਹੀ ਪਾਣੀ ਰੁਕਦਾ, ਅਦਰਵਾਈਜ਼ ਲੋਕਾਂ ਦੇ ਘਰਾਂ ਦਾ ਪਾਣੀ ਸੀਵਰੇਜ 'ਚ ਹੀ ਜਾਂਦਾ।
ਸੋ ਗਿੱਲ ਸਾਹਿਬ, ਜੋ ਵੀ ਮਿਊਨਿਸਪਲ ਕਮੇਟੀ ਦੇ ਅੰਦਰ ਪ੍ਰਧਾਨਗੀ ਨੂੰ ਲੈ ਕੇ ਵੀ ਜੋ ਚੱਲ ਰਹੀ ਹੈ ਖਿੱਚਾਤਾਨ, ਉਹਨੂੰ ਲੈ ਕੇ ਤੁਸੀਂ ਕੀ ਸਮਝਦੇ ਹੋ ਵੀ ਕਿਆ ਸ਼ਹਿਰ ਬਦ ਤੋਂ ਬੱਤਰ ਹਾਲਾਤ ਫੇਸ ਕਰ ਰਿਹਾ?
ਬਿਲਕੁਲ ਜੀ, ਇਹ ਕੌਂਸਲਰਾਂ ਨੂੰ ਆਪਣੀਆਂ ਸ਼ੋਹਰਤਾਂ ਚਾਹੀਦੀਆਂ, ਦੌਲਤਾਂ ਤੇ ਸ਼ੋਹਰਤਾਂ, ਇਹਨਾਂ ਨੂੰ ਹੋਰ ਕੋਈ ਲੈਣ ਦਾ ਮਤਲਬ ਨਹੀਂ ਹੈਗਾ। ਜੇ ਅੱਜ ਹਾਲਾਤ ਬਣੇ ਆ ਤਾਂ ਇਹ ਜਿਹੜੇ ਐਮ ਸੀ ਸਾਹਿਬਾਨ ਨੇ ਜਿਹੜੇ ਅਸੀਂ ਚੁਣੇ ਆ, ਇਹਨਾਂ ਦੇ ਕਾਰਨ ਬਣੇ, ਇਹਨਾਂ ਦੀਆਂ ਜੋ ਆਪਸੀ ਨਿੱਜੀ ਰੰਜਿਸ਼ ਹੈ ਨਾ, ਉਹਦੇ ਕਾਰਨ ਇਹ ਹਾਲਾਤ ਬੁਰੇ ਆ ਸ਼ਹਿਰ।
ਜਿਵੇਂ ਵਾਰਡ ਨੰਬਰ ਛੇ ਦੇ ਵਿੱਚ ਵੀ ਅੱਜ ਧਰਨਾ ਲਾਉਣ ਦਾ ਚੱਲ ਰਿਹਾ ਪਲਾਨ, ਕਿਆ ਉਹ ਧਰਨਾ ਜਾਇਜ਼ ਹੈ? ਕਿਆ ਉਹਨਾਂ ਨੂੰ ਧਰਨਾ ਦੇਣ ਦੀ ਬਜਾਏ ਉਹਨਾਂ ਨੂੰ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਦੇ ਹੱਕ 'ਚ ਨਹੀਂ ਆ ਕੇ ਖੜਨਾ ਚਾਹੀਦਾ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹੱਕ 'ਚ ਖੜ ਗਏ ਅਸੀਂ ਆ ਕੇ ਤਾਂ, ਪਰ ਉੱਥੇ ਕਿਤੇ ਨਾ ਕਿਤੇ ਜਦੋਂ ਕਹਿੰਦੇ ਮਤਾ ਨਹੀਂ ਪਾ ਕੇ ਦਿੱਤਾ, ਇਹ ਇਹਨਾਂ ਦੀ ਗਲਤੀ ਹੈ ਤੇ ਮਤਾ ਪਾਣਾ ਚਾਹੀਦਾ।
ਮਤਾ ਨਹੀਂ ਪਾ ਕੇ ਦਿੱਤਾ ਜੋ ਪਤਾ ਲੱਗਿਆ। ਹਾਂ,
ਸਾਢੇ ਚਾਰ ਸਾਲ ਹੋ ਗਏ, ਛੇ ਮਹੀਨੇ ਤਾਂ ਰਹਿ ਗਏ ਹੁਣ, ਪਰ ਇਹ ਮੈਂ ਕਹਿੰਦਾ ਧਰਨਾ ਬਣਦਾ, ਅਸੀਂ ਮੰਨ ਨਹੀਂ ਇਹ ਧਰਨਾ ਲਾਉਣ ਦਾ, ਪਰ ਕਿਤੇ ਨਾ ਕਿਤੇ ਧਰਨਾ ਲਾਉਣਾ ਪੈਂਦਾ ਜਦੋਂ ਸਰਕਾਰ ਸੁਣਦੀ ਨਹੀਂ।
ਜਿਹੜਾ ਪ੍ਰਧਾਨ ਨੂੰ ਇਹਨਾਂ ਨੇ ਸਮਰਥਨ ਵਾਪਸ, ਜਦੋਂ ਪ੍ਰਧਾਨ ਦੇ ਖਿਲਾਫ ਇਹਨਾਂ ਨੇ ਜੋ ਸਮਰਥਨ ਦਿੱਤਾ ਸੀ ਉਹ ਵਾਪਸ ਲੈ ਲਿਆ ਤੇ ਸਾਢੇ ਚਾਰ ਸਾਲ ਉਸੇ ਪ੍ਰਧਾਨ ਨੂੰ ਸਮਰਥਨ ਦੇ ਕੇ ਰੱਖਿਆ, ਕਿਆ ਇਹਦੇ ਪਿੱਛੇ ਕਿਹੜੀ ਰਾਜਨੀਤੀ ਹੈ ਵੀ ਚਾਰ ਸਾਲ, ਸਾਢੇ ਚਾਰ ਸਾਲ ਤੁਸੀਂ ਉਹ ਪ੍ਰਧਾਨ ਨੂੰ ਚੰਗਾ ਸਮਝਿਆ ਤੇ ਛੇ ਮਹੀਨੇ ਪਹਿਲਾਂ ਆ ਕੇ ਤੁਸੀਂ ਉਹ ਪ੍ਰਧਾਨ ਨੂੰ ਇਹ ਅਸਮਰਥ ਸਾਬਤ ਕਰਤਾ ਵੀ ਸ਼ਹਿਰ ਦੇ ਇਹੋ ਜਿਹੇ ਹਾਲਾਤਾਂ ਲਈ ਪ੍ਰਧਾਨ ਜ਼ਿੰਮੇਵਾਰ ਹੈ। ਕਿ ਸੱਚੀਓ ਪ੍ਰਧਾਨ ਜ਼ਿੰਮੇਵਾਰ ਹੈ?
ਦੇਖੋ, ਇਕੱਲਾ ਇੱਕ ਬੰਦਾ ਕੋਈ ਜ਼ਿੰਮੇਵਾਰ ਨਹੀਂ ਹੁੰਦਾ। ਮੈਂ ਇਹ ਕਹਿ ਦਵਾਂ ਵੀ ਪ੍ਰਧਾਨ ਜ਼ਿੰਮੇਵਾਰ ਹੈ। ਪ੍ਰਧਾਨ ਨੇ ਜਿੰਨੀ ਵਾਰ ਲੱਗਦੀ ਸੀ ਲਾਉਣੀ ਸੀ ਲਾਈ, ਪਰ ਮੈਂ ਇਹ ਚਾਹੁੰਦਾ, ਮੈਂ ਅਸੀਂ ਇਹ ਚੱਕਰਾਂ 'ਚ ਨਹੀਂ ਪੈਣਾ ਚਾਹੁੰਦੇ। ਸਾਨੂੰ ਸ਼ਹਿਰ ਸਾਫ਼ ਸੁਥਰਾ ਚਾਹੀਦਾ। ਰਾਜਨੀਤੀ ਬਹੁਤ ਗੰਦੀ ਹੈ, ਰਾਜਨੀਤੀ 'ਚ ਅਸੀਂ ਪੈਣਾ ਨਹੀਂ, ਪਰ ਅਸੀਂ ਆਉਣ ਦੇ ਟਾਈਮ 'ਚ ਅਸੀਂ ਉਹ ਐਮਸੀ ਚੁਣਨਾ ਜੋ ਸਾਡਾ ਕੰਮ ਕਰੂਗਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹੀ ਹੈ ਕਿ ਜੋ ਸ਼ਹਿਰ ਦੀ ਬਣਦੀ ਗ੍ਰਾਂਟ ਸਰਕਾਰ ਰੇਨ ਵਾਟਰ ਪਾਈਪ ਨੂੰ ਲੈ ਕੇ ਰੇਨ ਵਾਟਰ ਪਾਈਪ ਪਾ ਦੇਣੀ ਚਾਹੀਦੀ ਹੈ।
ਰੇਨ ਵਾਟਰ ਪਾਈਪ ਨੂੰ ਲੈ ਕੇ ਕੀ ਮੰਗ ਹੈ?
ਇਹਦਾ ਬਜਟ ਪੇਸ਼ ਕਰਕੇ ਕਮੇਟੀ ਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਇਹੀ ਕੰਮ ਨਿਬੇੜਨਾ ਚਾਹੀਦਾ, ਰੇਨ ਵਾਟਰ ਸ਼ਹਿਰ ਬਾਜੂਗਾ।
ਸ਼ਹਿਰ ਬਚ ਜੂਗਾ।
ਬਿਲਕੁਲ।
ਧੰਨਵਾਦ, ਜੈ ਹਿੰਦ, ਸਤਿ ਸ਼੍ਰੀ ਅਕਾਲ। ਇਹ ਸੀ ਗਿੱਲ ਸਾਹਿਬ ਸਾਡੇ ਵਿੱਚ ਕਿਸਾਨ ਆਗੂ ਹੈ ਸ਼ੇਰੇ ਪੰਜਾਬ ਤੋਂ। ਮਸਲਾ ਇਹੀ ਹੈ ਕਿ ਹਲਕੀ ਰਾਜਨੀਤੀ ਨਾ ਕੀਤੀ ਜਾਵੇ ਧਰਨਿਆਂ ਦੇ ਨਾਂ ਤੇ। ਰਾਜਨੀਤੀ ਜਦੋਂ ਤੁਸੀਂ ਸਾਢੇ ਚਾਰ ਸਾਲ ਇੱਕ ਪ੍ਰਧਾਨ ਨੂੰ ਸਮਰਥਨ ਦਿੰਦੇ ਹੋ ਤਾਂ ਛੇ ਮਹੀਨੇ ਜਦੋਂ ਰਹਿ ਜਾਂਦੇ ਆ ਤਾਂ ਤੁਸੀਂ ਉਸ ਪ੍ਰਧਾਨ ਦੇ ਖਿਲਾਫ ਇੱਕ ਮਤਾ ਪਾਉਂਦੇ ਹੋ ਕਿ ਪ੍ਰਧਾਨ ਸ਼ਹਿਰ ਦੇ ਕੰਮ ਕਰਾਉਣ ਤੋਂ ਅਸਮਰਥ ਸਾਬਤ ਹੋਇਆ। ਫਿਰ ਸਾਢੇ ਚਾਰ ਸਾਲ ਤੁਸੀਂ ਉਸ ਪ੍ਰਧਾਨ ਨੂੰ ਸਮਰਥਨ ਕਿਉਂ ਦਿੱਤਾ? ਇਹ ਕਈ ਸਵਾਲ ਖੜੇ ਹੁੰਦੇ ਆ ਤੇ ਜਿਨ੍ਹਾਂ ਦੇ ਹੱਲ ਸ਼ਹਿਰ ਵਾਸੀ ਜਾਣਨਾ ਚਾਹੁੰਦੇ ਆ, ਕਿਉਂਕਿ ਹਾਲਾਤ ਬਦ ਤੋਂ ਬੱਤਰ ਆ। ਦੇਖੋ ਸ਼ਹਿਰ ਦਾ ਮੂੰਹ ਮੱਥਾ ਇਹ ਪੁਰਾਣੇ ਸ਼ਹਿਰ ਦਾ, ਤੇ ਹਾਲਾਤ ਦੇਖ ਲਓ ਇੱਥੇ ਕੀ ਹੋਏ ਹੋਏ ਆ। ਪਾਣੀ ਸ਼ਹਿਰ ਦੇ ਮੱਥੇ ਤੇ ਹੈ, ਇਹ ਗੰਦੇ ਗੰਦਾ ਪਾਣੀ ਹੈ ਜਿਹਦੇ ਤੋਂ ਡਿਜ਼ੀਜ਼ ਫੈਲਣ ਦਾ ਡਰ ਹੈ। ਸੋ ਹੱਲ ਤਾਂ ਸਾਰਿਆਂ ਨੂੰ ਮਿਲ ਕੇ ਹੀ ਕਰਨਾ ਪੈਣਾ, ਪਰ ਉਸ ਹੱਲ ਦੇ ਵਿੱਚ ਗੰਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਗੰਦੀ ਰਾਜਨੀਤੀ ਦੀ ਜਗ੍ਹਾ ਅਗਰ ਕਿਤੇ ਹੈ ਤਾਂ ਸਿਰਫ ਔਰ ਸਿਰਫ ਇਸ ਗੰਦੇ ਨਾਲੇ ਦੇ ਅੰਦਰ ਹੈ। ਸਾਡੇ 'ਚ ਮੌਜੂਦ ਆ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਸੰਦੀਪ ਜੋਸ਼ੀ ਜੀ। ਸੰਦੀਪ ਜੋਸ਼ੀ ਜੀ, ਅੱਜ ਵਾਰਡ ਨੰਬਰ ਛੇ ਦੇ ਵਿੱਚ ਤੁਹਾਡੇ ਦੇ ਵਿੱਚ ਧਰਨਾ ਦਿੱਤਾ ਗਿਆ ਕਾਂਗਰਸ ਐਮਸੀ ਮੋਹਿਤ ਸ਼ਰਮਾ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਇਹ ਧਰਨਾ ਤਾਂ ਇੱਕ ਡਰਾਮੇਬਾਜ਼ੀ ਹੈ, ਠੀਕ ਹੈ ਜੀ। ਸਾਡੀ ਸਰਕਾਰ ਤਾਂ ਹੁਣ ਆਈ ਹੈ, ਸੱਤਰ ਸਾਲ ਤਾਂ ਇਹਨਾਂ ਦੀ ਸਰਕਾਰ ਹੋ ਗਈ ਕਾਂਗਰਸ ਅਕਾਲੀ ਦਲ ਦੀ। ਇਹ ਕਹਿੰਦੇ ਪੈਪਾਂ ਛੋਟੀਆਂ, ਪੈਪਾਂ ਤਾਂ ਅਸੀਂ ਨਹੀਂ ਪਾਤੀਆਂ, ਪੈਪਾਂ ਤਾਂ ਪਿੱਛੇ ਦੇ ਪਈਆਂ, ਤਾਂ ਪੈਪਾਂ ਇਹ ਪਵਾ ਲੈਂਦੇ ਜਿਹੜੀ ਇਹਨਾਂ ਦੀ ਸਰਕਾਰ ਸੀ। ਸਾਡੇ ਤਾਂ ਐਮ ਐਲ ਏ ਸਾਹਿਬ ਕੰਮ ਕਰਦੇ ਦਿਨ ਰਾਤ, ਠੀਕ ਹੈ। ਜਿਹੜੀ ਪੈਪਾਂ ਦੀ ਗੱਲ ਆ ਉਹ ਵੀ ਪ੍ਰੋਸੀਜਰ ਚੱਲਦਾ। ਇਹਨਾਂ ਦੀ ਵਾਰਡ ਨੰਬਰ ਸੱਤ ਦੀ ਵੀ ਮੀਟਿੰਗ ਕਰਾਈ, ਛੇ ਦੀ ਵੀ ਕਰਾਈ ਹੈ, ਸੱਤ ਦੀ ਵੀ ਕਰਾਈ ਹੈ ਸਾਡੇ ਐਮ ਐਲ ਏ ਸਾਹਿਬ ਨੇ ਵੀ ਆਪਣੀ ਵੀ ਸਮੱਸਿਆ ਦੱਸੋ। ਹੁਣ ਇਹ ਤਾਂ ਇੱਕ ਡਰਾਮਾ ਕਰ ਰਹੇ ਹੈ ਜੀ, ਜਾਂ ਤਾਂ ਸੁੱਤੇ ਪਏ ਤੇ ਇਹ ਆ ਕਾਂਗਰਸੀ ਕਾਂਗਰਸੀ ਆਪਸ ਵਿੱਚ ਲੜਨ ਲੱਗੇ, ਕਾਹਦੇ ਕਰ ਪਿੱਛੇ? ਸਿਰਫ ਕੁਰਸੀ ਪਿੱਛੇ, ਕਿਉਂਕਿ ਕਾਂਗਰਸੀ ਦੇ ਇਕੱਠੇ ਹੁੰਦੇ ਤਾਂ ਵਿਕਾਸ ਹੁੰਦਾ। ਇਹ ਆਪਸ 'ਚ ਇਹਨਾਂ ਦੇ ਕਾਟੋ ਕਲੇਸ਼ ਨਹੀਂ ਮੁੱਕਦਾ ਭਾਜੀ।
ਆਪਣੇ ਮਿਊਨਿਸਪਲ ਕਮੇਟੀ ਪ੍ਰਧਾਨ ਸੰਜੇ ਵਰਮਾ ਦੇ ਖਿਲਾਫ ਇਹਨਾਂ ਨੇ ਮਤਾ ਪਾ ਕੇ ਕਿਆ ਸਿੱਧ ਕੀਤਾ? ਕਿਆ ਸਾਢੇ ਚਾਰ ਸਾਲ ਉਹ ਪ੍ਰਧਾਨ ਚੰਗਾ ਸੀ ਔਰ ਉਹ ਛੇ ਮਹੀਨੇ ਪਹਿਲਾਂ ਆਪਣੇ ਪ੍ਰਧਾਨ ਨੂੰ ਇਹ ਕਹਿ ਕੇ ਨਕਾਰਿਆ ਗਿਆ ਵੀ ਪ੍ਰਧਾਨ ਸ਼ਹਿਰ ਦੇ ਕੰਮ ਕਰਾਉਣ ਤੋਂ ਅਸਮਰਥ ਰਿਹਾ, ਇਹਦੇ 'ਚ ਕਿੰਨੀ ਸੱਚਾਈ ਹੈ?
ਭਾਜੀ ਭਾਜੀ ਦੇਖੋ,
ਕਿਆ ਇਕੱਲਾ ਪ੍ਰਧਾਨ ਨੂੰ ਇਹ ਦੋਸ਼ ਦਿੱਤਾ ਜਾਣਾ ਚਾਹੀਦਾ ਜਾਂ ਕਿਆ ਮਿਊਨਿਸਪਲ ਕੌਂਸਲਰ ਦੇ ਜਿਹੜੇ ਕੌਂਸਲਰ ਚੁਣੇ ਗਏ ਜਿਹੜੇ ਵਾਰਡਾਂ ਦੇ ਵਿੱਚ ਅਸਮਰਥ ਰਹੇ ਕੰਮ ਕਰਨ ਤੋਂ, ਕਿਆ ਉਹ ਪ੍ਰਧਾਨ ਦੇ ਸਿਰ ਤੇ ਨਜ਼ਲਾ ਭੰਨ ਸਕਦੇ ਆ?
ਨਹੀਂ ਸਰ,
ਕਿਆ ਇਹ ਸਹੀ ਹੈ?
ਨਹੀਂ ਸਹੀ ਭਾਜੀ। ਚਾਰ ਸਾਲ ਤਾਂ ਤੁਸੀਂ ਸੁੱਤੇ ਰਹੇ, ਹੁਣ ਜਦ ਚਾਰ ਮਹੀਨੇ ਰਹਿ ਗਏ, ਹੁਣ ਤੁਸੀਂ ਪ੍ਰਧਾਨ ਬਦਲਣ ਪਰ ਆ ਗਏ। ਬਦਲਦੇ ਇੱਕ ਸਾਲ ਦੇਖਦੇ, ਦੋ ਸਾਲ ਦੇਖਦੇ, ਠੀਕ ਹੈ ਜੀ। ਜਦ ਤੱਕ ਤੁਸੀਂ ਉਹਨਾਂ ਨਾਲ ਬੈਠ ਕੇ ਮੀਟਿੰਗਾਂ ਕਰਦੇ ਰਹੇ, ਜਦ ਝੰਡਾ ਸਾਗੂ ਕਰਦੇ ਰਹੇ ਤੁਸੀਂ, ਹੈਂ, ਜਦ ਤੁਹਾਨੂੰ ਬੁਲਾਉਂਦੇ ਰਹੇ। ਹੁਣ ਤੁਸੀਂ ਚਾਰ ਮਹੀਨੇ ਰਹਿ ਗਏ ਤਾਂ ਤੁਸੀਂ ਕਹਿੰਦੇ ਪ੍ਰਧਾਨ ਬਦਲੋ ਵੀ ਕੰਮ ਨਹੀਂ ਹੋ ਰਿਹਾ। ਜਦ ਤੱਕ ਤੁਸੀਂ ਠੀਕ ਤੇ ਹੈ, ਹੁਣ ਗਲਤ ਹੋ ਗਿਆ ਪ੍ਰਧਾਨ।
ਕਿਆ ਛੇ ਮਹੀਨੇ ਜਿਹੜੇ ਰਹਿ ਗਏ, ਹੁਣ ਨਵਾਂ ਪ੍ਰਧਾਨ ਬਣ ਕੇ ਕਿਆ ਤੁਹਾਨੂੰ ਲੱਗਦਾ ਵੀ ਸ਼ਹਿਰ ਦੇ ਕਾਰਜ ਜੋ ਅਧੂਰੇ ਆ ਉਹਨਾਂ ਨੂੰ ਸ਼ਹਿਰ ਦਾ ਅਗਰ ਨਵਾਂ ਪ੍ਰਧਾਨ ਚੁਣਿਆ ਜਾਊਗਾ ਉਹ ਕਾਰਜ ਸਿਰੇ ਚੜਾ ਦੂਗਾ?
ਭਾਜੀ ਜੇ ਭਾਜੀ ਜੇ ਇਹਨਾਂ ਨੇ ਕੰਮ ਕਰਾਉਣਾ ਹੁੰਦਾ ਨਾ, ਪਹਿਲੀ ਪ੍ਰਧਾਨ ਨੂੰ ਕਹਿੰਦੇ, ਪ੍ਰਧਾਨ ਨੂੰ ਲੈ ਕੇ ਧਰਨਾ ਮਾਰਦੇ ਵੀ ਸਰਕਾਰ ਸਾਡਾ ਕੰਮ ਨਹੀਂ ਕਰਦੀ। ਠੀਕ ਹੈ ਜੀ, ਡਰਾਮਾਬਾਜ਼ੀ ਕਰੇ ਲੋਕਾਂ ਨੂੰ, ਠੀਕ ਹੈ, ਸਾਨੂੰ ਪਤਾ ਦੁੱਖ ਤਕਲੀਫਾਂ ਹੈਗੀਆਂ, ਪਰ ਟਾਈਮ ਲੱਗਦਾ ਕਿਸੇ ਚੀਜ਼ ਨੂੰ। ਹੁਣ ਸੱਤਰ ਸਾਲ ਦਾ ਕੂੜਾ ਇੰਨੀ ਛੇਤੀ ਤਾਂ ਹੋਣਾ ਨਹੀਂ। ਐਮ ਐਲ ਏ ਸਾਹਿਬ ਸਾਡੇ ਦਿਨ ਰਾਤ ਲੱਗੇ ਰਹਿੰਦੇ ਆ, ਉਹਨਾਂ ਦੀ ਪਿੱਠ ਸੁਣਦੀ ਹੈ ਭਾਜੀ ਐਮ ਐਲ ਏ ਸਾਹਿਬ ਦੀ।
ਕਿਆ ਨਵਾਂ ਪ੍ਰਧਾਨ ਜਿਹੜਾ ਚੁਣਿਆ ਜਾਊਗਾ ਐਮ ਐਲ ਏ ਸਾਹਿਬ ਦੇ ਨਾਲ ਮਿਲ ਕੇ ਕੰਮ ਕਰੂਗਾ?
ਦੇਖੋ ਉਹਨਾਂ ਦਾ ਮੈਟਰ ਹੈ, ਸਾਨੂੰ ਨਹੀਂ ਪਤਾ। ਸਾਨੂੰ ਇਹ ਸਾਡਾ ਐਮ ਐਲ ਏ ਦਿਨ ਰਾਤ ਲੋਕਾਂ ਵਾਸਤੇ ਖੜਾ, ਜਦ ਵੀ ਕੋਈ ਫੋਨ ਕਰਦਾ ਉਹਦੇ ਵਾਸਤੇ ਹਾਜ਼ਰ ਹੈ ਜੀ।
ਕਿਆ ਮੁਲਾਜ਼ਮਾਂ ਨੂੰ ਜਿਹੜੀ ਮੁਲਾਜ਼ਮਾਂ ਦੀਆਂ ਮੰਗਾਂ ਹੈ, ਕਿਆ ਮਿਊਨਿਸਪਲ ਕੌਂਸਲਰ ਦਾ ਫਰਜ਼ ਨਹੀਂ ਬਣਦਾ ਸੀ ਜਿਹੜੇ ਕੌਂਸਲ ਦੇ ਐਮ ਸੀ ਸੀ ਵੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆ ਕੇ ਮਤੇ ਪਾਉਂਦੇ, ਇਹਨਾਂ ਦੀਆਂ ਤਨਖਾਹਾਂ ਵਧਾਉਣ ਬਾਰੇ ਮਤਾ ਪਾ ਕੇ, ਜਿਵੇਂ ਇਹਨਾਂ ਦੀ ਡਿਮਾਂਡ ਸੀ ਵੀ ਮਤਾ ਪਾ ਦਿਓ ਅਸੀਂ ਆਪਣਾ ਧਰਨਾ ਖਤਮ ਕਰ ਲਾਂਗੇ, ਕਿਉਂਕਿ ਮਤੇ ਦੇ ਨਾਲ ਉਹ ਗੱਲ ਖੜ ਜੂਗੀ ਇਹਨਾਂ ਦੀ ਕਿਤੇ। ਤਾਂ ਕਿਆ ਬੀਬੀ ਜੀ ਮਤਾ ਪਾਇਆ ਗਿਆ ਕੌਂਸਲਰ ਦੇ ਵੱਲੋਂ?
ਨਹੀਂ ਜੀ, ਕੋਈ ਨਹੀਂ ਪਾਇਆ ਮਤਾ, ਕੋਈ ਨਹੀਂ ਪਾਇਆ ਮਤਾ, ਕੁਛ ਵੀ ਨਹੀਂ ਕਰਿਆ,
ਹੈ ਕੋਈ? ਜਿੰਨੀ ਦੇਰ ਤੁਹਾਡਾ ਧਰਨਾ ਚੱਲਿਆ, ਜਿੰਨੇ ਦਿਨ ਤੁਹਾਡਾ ਧਰਨਾ ਚੱਲਿਆ ਕਿ ਕਿਆ ਕੋਈ ਮਿਊਨਿਸਪਲ ਕਾਉਂਸਲਰ ਆ ਕੇ ਤੁਹਾਡੇ ਵਿੱਚ ਬੈਠਿਆ?
ਕੋਈ ਨਹੀਂ ਆਏ।
ਕਿਸ ਨੇ ਆ ਕੇ ਓਪਨਲੀ ਤੁਹਾਨੂੰ ਸਮਰਥਨ ਦਿੱਤਾ?
ਉੱਨੀ ਇੱਕੀ ਐਮ ਸੀ ਹੈ, ਇੱਕੀ ਐਮ ਸੀ ਕੋਈ ਨਹੀਂ ਆਏ। ਸਾਡੀ ਦੇਖੋ ਪਹਿਲੇ ਵੀ ਹੋਈ ਸੀ, ਦੋ ਮਹੀਨੇ ਦਾ ਟਾਈਮ ਦਿੱਤਾ ਤਾਂ ਦੋ ਤੇ ਤੀਜਾ ਹੋਊਗਾ, ਤੀਜੇ ਤੀਜਾ ਦਾ ਵੀ ਦੇਖ ਲਓ।
ਚਾਰ ਮਹੀਨੇ ਹੋ ਗਏ।
ਹੁਣ ਫੇਰ ਕਹਿੰਦੇ ਆ ਜੀ ਜਿਹੜੇ ਵੀ ਆ ਰਹੇ ਆ ਤੁਹਾਨੂੰ ਅਸੀਂ ਹਾਂ ਜੀ ਠਾ ਰਹੇ ਆ ਜੀ, ਤੁਸੀਂ ਕੰਮ ਕਰੋ, ਅਸੀਂ ਤੁਹਾਡੇ ਨਾਲ ਆ, ਸਾਡੇ ਨਾਲ ਆ, ਬਸ ਸਾਡੇ ਨਾਲ ਹੀ ਰਹੇ ਆ, ਸਾਨੂੰ ਵੀਹ ਸਾਲ ਹੋ ਗਏ, ਕੰਮ ਕੁਛ ਨਹੀਂ ਬਣਿਆ।
ਜਿਵੇਂ ਅੱਜ ਰਾਜੂ ਸਤਿਆਲ ਰਾਜੂ ਸਤਿਆਲ ਔਰ ਪੋਮੀ ਸੋਨੀ ਨੇ ਆ ਕੇ ਆਸ਼ਵਾਸਨ ਦਿੱਤਾ, ਕਿਆ ਤੁਸੀਂ ਉਹਨਾਂ ਦੇ ਆਸ਼ਵਾਸਨ ਤੋਂ ਸਹਿਮਤ ਹੋ?
ਸਹਿਮਤ ਨਹੀਂ ਅਸੀਂ, ਜਦ ਤੱਕ ਆਪਣੀ ਮੰਗਾਂ ਨਹੀਂ ਨਾ ਪੂਰੀ ਲੈਂਦੇ ਅਸੀਂ, ਜਦ ਤੱਕ ਸਾਡਾ ਸਿਸਟਮ ਚੱਲਦਾ ਹੀ ਰਹਿਣਾ।
ਹੜਤਾਲ ਜਾਰੀ ਰਹੂ।
ਹਾਂਜੀ,
ਤੇ ਕਿਆ ਹੁਣ ਜਿਹੜੀ ਹਲਕੀ ਰਾਜਨੀਤੀ ਕੀਤੀ ਜਾ ਰਹੀ ਹੈ ਉਹਦੇ ਨਾਲ ਤੁਸੀਂ ਸਹਿਮਤ ਹੋ? ਸ਼ਹਿਰ ਦਾ ਬੇੜਾ ਗਰਕ ਹੋਇਆ ਹੋਇਆ ਸ਼ਹਿਰ।
ਹੋਇਆ ਪਿਆ,
ਅਗਰ ਤੁਹਾਡੀਆਂ ਮੁਲਾਜ਼ ਦੇਖੋ ਮੁਲਾਜ਼ਮਾਂ ਨੇ ਹੀ ਸੀਵਰ ਸਾਫ਼ ਕਰਨੇ ਆ, ਮੁਲਾਜ਼ਮਾਂ ਨੇ ਸ਼ਹਿਰ ਦੀ ਗੰਦਗੀ ਸਾਫ਼ ਕਰਨੀ ਆ, ਅਗਰ ਇਹ ਮੁਲਾਜ਼ਮੇ ਦੁਖੀ ਰਹੂਗਾ ਤਾਂ ਕਿਆ ਸ਼ਹਿਰ ਸੋਹਣਾ ਸੁੰਦਰ ਬਣ ਸਕਦਾ?
ਸਾਨੇ ਹੀ ਕਰਨਾ ਸਾਰਾ ਕੁਝ।
ਬੀਬੀ ਜੀ, ਇੱਕ ਆਖਰੀ ਸਵਾਲ ਹੈ, ਤੁਹਾਡੀਆਂ ਮੰਗਾਂ ਨੂੰ ਕਿੰਨੇ ਸਾਲਾਂ ਤੋਂ ਅਣਦੇਖੀ ਦਾ ਸ਼ਿਕਾਰ ਹੋਣਾ ਪੈ ਰਿਹਾ?
ਸਾਨੂੰ ਜੀ ਅਸੀਂ ਵੀਹ ਸਾਲ ਅੱਸੀ ਹੋ ਗਏ, ਜਿਹੜੇ ਸਾਡੇ ਪਹਿਲੇ ਪੁਰਾਣੇ ਮੁਲਾਜ਼ਮ ਹੈ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਉਹਨਾਂ ਨੂੰ।
ਵੀਹ ਸਾਲਾਂ
ਓ
ਹਾਂਜੀ, ਕੁਛ ਨਹੀਂ।
ਉਮਰਾਂ ਨਿਕਲ ਗਈਆਂ ਜੀ, ਉਮਰਾਂ ਨਿਕਲ ਗਈਆਂ ਉਹਨਾਂ ਦੀਆਂ।
ਦਸ ਹਜ਼ਾਰ ਕਿਆ ਚੀਜ਼ ਹੈ ਦੱਸੋ?
ਪੰਜ ਪੰਜ ਸੌ ਤੇ ਅਸੀਂ ਕੰਮ ਕੀਤਾ ਹੋਇਆ, ਪੰਜ ਪੰਜ ਸੌ ਤੇ।
ਦੋਸਤੋ, ਕਿਆ ਸਵਾਲ ਨਹੀਂ ਬਣਦਾ ਵੀ ਹਲਕੀ ਰਾਜਨੀਤੀ ਨੂੰ ਤਲਾਂਜਲੀ ਦੇ ਕੇ ਇਹਨਾਂ ਵਿਚਾਰੇ ਮੁਲਾਜ਼ਮਾਂ ਨੂੰ ਇਹਨਾਂ ਦੀ ਮਦਦ ਕੀਤੀ ਜਾਵੇ ਜਿਹੜੇ ਦਿਨ ਰਾਤ ਸ਼ਹਿਰ ਨੂੰ ਬਚਾਉਂਦੇ ਆ?
ਕਮੇਟੀ ਦੇ ਅੰਦਰ ਬਿਲਕੁਲ ਕੰਮ ਖਤਮ।
ਇੱਥੇ ਮੈਂ ਵਰਡਲੈਸ ਹਾਂ, ਮੇਰੇ ਕੋਲ ਸ਼ਬਦ ਬਹੁਤ ਆ, ਪਰ ਮੈਂ ਇਹਨਾਂ ਦੀ ਵਿਅਥਾ ਸੁਣ ਕੇ ਅੱਜ ਮੈਂ ਵਰਡਲੈਸ ਹਾਂ, ਮੇਰੇ ਕੋਲ ਕੋਈ ਸ਼ਬਦ ਨਹੀਂ। ਕੌਣ ਦੋਸ਼ੀ ਹੈ, ਕੌਣ ਦੋਸ਼ੀ ਨਹੀਂ ਹੈ, ਮੈਂ ਇਹਦੇ ਬਾਰੇ ਨਹੀਂ ਕਹਿਣਾ ਚਾਹੁੰਦਾ, ਪਰ ਇਹਨਾਂ ਵਿਚਾਰਿਆਂ ਦੀਆਂ ਸੂਰਤਾਂ ਦੇਖ ਲਓ ਕਿਵੇਂ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਦੋ ਚਾਰ ਹੈ। ਇਹਨਾਂ ਨੂੰ ਇਸ ਟਾਈਮ ਘਰ ਹੋਣਾ ਚਾਹੀਦਾ ਸੀ ਔਰ ਇਹ ਵਿਚਾਰੇ ਮਿਊਨਿਸਪਲ ਕਮੇਟੀ ਦੇ ਅੰਦਰ ਧਰਨੇ ਤੇ ਬੈਠੇ ਆ। ਪ੍ਰਮਾਤਮਾ ਅੱਗੇ ਬੇਨਤੀ ਆ ਵੀ ਸਾਰੇ ਸ਼ਹਿਰ ਵਾਸੀ ਇਹਨਾਂ ਦੀ ਹਾਅ ਦਾ ਨਾਰਾ ਮਾਰਨ। ਧੰਨਵਾਦ, ਜੈ ਹਿੰਦ, ਸਤਿ ਸ੍ਰੀ ਅਕਾਲ, ਰੱਬ ਰਾਖਾ। ਦੋਸਤੋ, ਜਿੱਤ ਕਹਿੰਦੇ ਲੜਦੇ ਲੋਕਾਂ ਦੀ ਹੁੰਦੀ ਆ, ਪਰ ਜਿਹੜੇ ਵੀਹ ਪੱਚੀ ਸਾਲ ਤੋਂ ਵਿਚਾਰੇ ਆਪਣੀਆਂ ਤਨਖਾਹਾਂ ਨੂੰ ਲੈ ਕੇ ਦੋ ਚਾਰ ਹੋ ਰਹੇ, ਕਿਹਨੂੰ ਦੋਸ਼ ਦੇ ਦਈਏ?
ਪਰ ਹਲਕੀ ਰਾਜਨੀਤੀ ਨੂੰ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ। ਧੰਨਵਾਦ, ਜੈ ਹਿੰਦ, ਸਤਿ ਸ਼੍ਰੀ ਅਕਾਲ, ਰੱਬ ਰੱਖਾ ਦੋਸਤੋ। ਸ਼ਰਮਾ, ਅਕਸਰ ਲੋਕਾਂ ਦੇ ਵਿੱਚ ਇਹ ਚੀਜ਼ ਆ ਰਹੀ ਹੈ ਬਈ ਸਾਢੇ ਚਾਰ ਸਾਲ ਤੁਸੀਂ ਕੀ ਕੀਤਾ ਤੇ ਛੇ ਮਹੀਨੇ ਰਹਿ ਗਏ ਹੁਣ ਧਰਨਿਆਂ ਤੇ, ਇਹਦਾ ਕਾਰਨ ਕੀ?
ਬਿਲਕੁਲ ਸਹੀ ਗੱਲ ਹੈ ਤੁਹਾਡੀ। ਮੈਂ ਤੁਹਾਨੂੰ ਦੱਸਦਾ, ਜਿੱਥੇ ਆਪਾਂ ਖੜੇ ਆਂ ਦਰਦੀ ਸਾਹਿਬ, ਜਿਹੜੇ ਅੱਜ ਦਾ ਇਹ ਧਰਨਾ ਹੈ, ਇਹ ਦੋ ਇਸ਼ੂ ਤੇ ਹੈ। ਨੰਬਰ ਇੱਕ, ਜਿੱਥੇ ਆਪਾਂ ਇਹ ਖੜੇ ਆਂ, ਅਸੀਂ ਕਹਿੰਦੇ ਆਂ ਵੀ ਜਿਹੜਾ ਕੰਮ ਐਮਸੀ ਨੇ ਕਰਨਾ ਉਹ ਐਮਸੀ ਨੇ ਕਰਨਾ, ਜਿਹੜਾ ਕੰਮ ਸਰਕਾਰ ਨੇ ਕਰਨਾ ਸਰਕਾਰ ਦੇ ਅੰਡਰ ਹੈ, ਉਹ ਸਰਕਾਰ ਨੇ ਕਰਨਾ। ਹੁਣ ਜਿੱਥੇ ਆਪਾਂ ਖੜੇ ਆਂ, ਇਹ ਰੈਲੋ ਰੋਡ ਦੀ ਸੀਵਰੇਜ ਦੀ ਪਾਈਪਲਾਈਨ ਹੈ ਜਿਹੜੀ, ਇਹ ਇਹਦਾ ਡਾਇਆ ਬਹੁਤ ਛੋਟਾ ਹੈ। ਇਹਦੀ ਪ੍ਰੋਬਲਮ ਛੇ ਨੰਬਰ ਵਾਰਡ ਨੂੰ ਵੀ ਹੈ, ਸੱਤ ਨੂੰ ਵੀ ਹੈ, ਪੰਦਰਾਂ ਨੂੰ ਵੀ ਹੈ। ਨਾਲ ਦੀ ਨਾਲ ਜਿਹੜੀ ਆਬਾਦੀ ਹੈ ਡੇ ਬਾਈ ਡੇ ਇੰਨੀ ਜ਼ਿਆਦਾ ਵੱਧ ਗਈ, ਠੀਕ ਹੈ। ਹੁਣ ਉਹ ਛੋਟੀਆਂ ਪਾਈਪਾਂ ਜਿਹੜੀਆਂ ਪਈਆਂ ਹੋਈਆਂ ਏ, ਉਹ ਜਦੋਂ ਤੱਕ ਵੱਡੇ ਡਾਏ ਦੀ ਪਾਈਪ ਸਰਕਾਰ ਨਹੀਂ ਪਾਉਂਗੀ, ਇਹ ਪ੍ਰੋਜੈਕਟ ਸਰਕਾਰ ਨੂੰ ਇੱਥੋਂ ਲੋਕਲ ਏਡੀਸੀ ਮੈਡਮ ਜਾਂ ਡੀਸੀ ਜੀ ਨਹੀਂ ਭੇਜਦੇ, ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋਣਾ। ਇਹ ਸਰਕਾਰ ਦਾ ਕੰਮ ਕਰਨੇ ਵਾਲਾ। ਨੰਬਰ ਦੋ, ਇੱਧਰ ਵਾਲੇ ਪਾਸੇ ਹੱਥ ਮਾਰ ਲਓ ਤੁਸੀਂ, ਇਹ ਜਿਹੜਾ ਕੰਮ ਹੈ ਸੀਵਰੇਜ ਆ ਪਾਣੀ ਖੜਾ, ਜਦੋਂ ਮੇਨ ਪਾਈਪਲਾਈਨ ਵੱਡੀ ਡਾਇਆ ਪੈ ਜਾਣੀ, ਇਹ ਸਾਰਾ ਪ੍ਰੋਜੈਕਟ ਹੈ ਜਿਹੜਾ ਸੀਵਰੇਜ ਦਾ ਚੱਲਣਾ ਹੋ ਜਾਣਾ।
ਸਾਢੇ ਚਾਰ ਸਾਲ ਸੁਣੋ, ਹਾਂ, ਸਾਢੇ ਚਾਰ ਸਾਲ ਤੁਹਾਡਾ ਪ੍ਰਧਾਨ ਰਿਹਾ, ਤੂੰ ਵੀ ਫਰੈਂਕ, ਸਾਢੇ ਚਾਰ ਸਾਲ ਬਾਅਦ ਤੁਸੀਂ ਉਹਨੂੰ ਅਯੋਗ ਕਰਾਰ ਦੇ ਦਿੱਤਾ, ਉਹਦੇ ਖਿਲਾਫ ਮਤਾ ਪਾ ਕੇ।
ਜਿਹੜੀ ਗਲੀ ਗਲੀ ਆ, ਮੈਂ ਦੱਸਦਾ ਮੈਂ ਦੱਸਦਾ ਹਾਂ ਹਾਂ
ਕਿਆ ਇਹ ਕਾਰਵਾਈ ਤੁਸੀਂ ਪਹਿਲੇ ਨਹੀਂ ਕਰ ਸਕਦੇ ਸੀ?
ਦੇਖੋ, ਜਿਹੜੀ ਇਹ ਕਾਰਵਾਈ ਹੈ, ਇੱਕ ਐਮਸੀ ਮੈਂ ਮੋਹਿਤ ਸ਼ਰਮਾ ਕਹੇ ਮੈਂ ਇਹਨੂੰ ਬਣਾ ਦੇਵਾਂ, ਇਹਨੂੰ ਤਾਰਨਾ, that is not possible. ਇਹ ਜਦੋਂ ਮੈਨੂੰ ਤਕਲੀਫ ਹੈ, ਮੈਂ ਆਪਣਾ ਮੁੱਦਾ ਰੱਖੂੰਗਾ, ਜਦੋਂ ਸਾਰਿਆਂ ਨੂੰ ਤਕਲੀਫ ਹੋਈ ਉਹ ਇਕੱਠੇ ਹੋ ਗਏ, ਠੀਕ ਹੈ ਨਾ। ਹੁਣ ਮੇਰੇ ਤੁਸੀਂ ਹਾਂ ਮੁਲਾਜ਼ਮਾਂ ਹਾਂ
ਮੁਲਾਜ਼ਮਾਂ ਦਾ ਧਰਨਾ ਚੱਲ ਰਿਹਾ, ਉਹਦੇ ਬਾਰੇ ਮੁਲਾਜ਼ਮਾਂ ਦਾ ਧਰਨਾ ਚੱਲ ਰਿਹਾ, ਕਿਆ ਤੁਸੀਂ ਉਹਨਾਂ ਦੇ ਧਰਨੇ 'ਚ ਇੱਕ ਵਾਰ ਵੀ ਜਾ ਕੇ ਉਹਨਾਂ ਨੂੰ ਸਮਰਥਨ ਦਿੱਤਾ?
ਮੁਲਾਜ਼ਮਾਂ ਦੇ ਧਰਨੇ 'ਚ ਮੈਂ ਆਪ ਖੁਦ ਜਾ ਕੇ ਆਇਆ ਜੀ, ਮੈਂ ਉਹਨਾਂ ਨੂੰ ਕਹਿ ਕੇ ਆਇਆ। ਇਹ ਜਿਹੜਾ ਮੁਲਾਜ਼ਮਾਂ ਦਾ ਧਰਨਾ, ਮੈਂ ਤੁਹਾਨੂੰ ਸੌਖੇ ਸ਼ਬਦਾਂ 'ਚ ਦੱਸ ਦਿੰਦਾ ਕੀ ਹੈ ਮੁਲਾਜ਼ਮਾਂ ਦਾ ਧਰਨਾ। ਜਦੋਂ ਚੰਨੀ ਸਾਹਿਬ ਦੀ ਸਰਕਾਰ ਬਣੀ ਸੀਗੀ, ਅਸੀਂ ਇਹਨਾਂ ਦਾ ਪ੍ਰੋਜੈਕਟ ਮਤਾ ਪਾ ਕੇ ਸਰਕਾਰ ਨੂੰ ਭੇਜਿਆ, ਪਾਸ ਕਰਾਇਆ, ਇਹਨਾਂ ਨੂੰ ਅਸੀਂ ਮਿਊਨਿਸਪਲ ਕਮੇਟੀ ਦੇ ਕੰਟਰੈਕਟ ਬੇਸ ਤੇ ਕੀਤਾ। ਹੁਣ ਸਰਕਾਰ ਨੇ ਪਿਛਲੇ ਫਰਾਈਡੇ ਇੱਕ ਟੈਂਡਰ ਪੰਜ ਕਰੋੜ ਸਾਢੇ ਪੰਜ ਕਰੋੜ ਦਾ ਕੱਢ ਕੇ ਇਹ ਜਿਹੜੇ ਵਾਟਰ ਸਪਲਾਈ ਵਾਲੇ ਆ, ਸੀਵਰੇਜ ਵਾਲੇ ਆ, ਸਫਾਈ ਵਾਲੇ ਆ, ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ। ਹੁਣ ਜਿਹੜੇ ਬੰਦੇ ਇੰਨੇ ਇੰਨੇ ਸਾਲ ਦੇ ਉਹ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਸਾਡੀ ਸਰਕਾਰ ਦੇ ਅਸੀਂ ਮਤਾ ਪਾ ਕੇ ਉਹਨਾਂ ਨੂੰ ਕੰਟਰੈਕਟ ਬੇਸ ਤੇ ਕੀਤਾ, ਉਹ ਬੰਦਿਆਂ ਨੂੰ ਤੁਸੀਂ ਕਿੱਦਾਂ ਬਾਹਰ ਦਾ ਰਸਤਾ ਦਿਖਾ ਦੋਗੇ? ਉਹ ਬੰਦੇ ਧਰਨੇ ਤੇ ਬੈਠੇ ਨੇ।
ਅੱਛਾ, ਵਾਰਡ ਨੰਬਰ ਵਾਰਡ ਨੰਬਰ ਸੱਤ ਦੀ ਵੀ ਤੁਸੀਂ ਕਾਲ ਦਿੱਤੀ ਹੈ ਤੇ ਵਾਰਡ ਨੰਬਰ ਸੱਤ ਦੀਆਂ ਸਮੱਸਿਆਵਾਂ ਤੁਹਾਡੇ ਵਾਰਡ ਨਾਲੋਂ ਜ਼ਿਆਦਾ ਗੰਭੀਰ ਆ, ਉੱਥੋਂ ਦੇ ਲੋਕ ਕਹਿੰਦੇ ਆ।
ਹਾਂ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਗੰਭੀਰ ਹੈ, ਪਰ ਮੇਰੇ ਨਾਲ ਹਾਂ
ਕਿਆ ਤੁਸੀਂ ਜਿੱਦਾਂ ਜਦੋਂ ਰੈਂਪ ਬਣਾਇਆ ਗਿਆ, ਕਿਆ ਤੁਸੀਂ ਰੈਂਪ ਦੇ ਪ੍ਰਤੀ ਆਪਣੇ ਪ੍ਰਧਾਨ ਤੋਂ ਕੋਈ ਮਤਾ ਪਵਾਇਆ?
ਇਹ ਰੈਂਪ ਦਾ ਜਿਹੜਾ ਮਸਲਾ ਇਹ ਇਹ ਜਿਹੜੇ ਵਾਰਡ ਨੰਬਰ ਸੱਤ ਦੇ ਤੁਸੀਂ ਨਿਵਾਸੀ ਹੋ, ਤੁਸੀਂ ਵੀ ਵਾਰਡ ਨੰਬਰ ਦਰਦੀ ਸਾਹਿਬ ਸੱਤ 'ਚ ਰਹਿ ਰਹੇ ਹੋ।
ਅਸੀਂ ਕਾਉਂਸਲਰ ਨਹੀਂ, ਕਾਉਂਸਲਰ ਨਹੀਂ ਅਸੀਂ, ਤੁਹਾਡਾ ਕਾਉਂਸਲਰ ਸੀ, ਤੁਹਾਡੀ ਕਾਂਗਰਸ ਦੀ ਕਾਉਂਸਲਿੰਗ ਸੀ, ਐਮਸੀ ਸੀ ਤੁਹਾਡੇ।
ਨਾ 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 ਤੁਸੀਂ ਕੌਣ ਨਾ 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 ਇਦਾਂ ਨਹੀਂ ਹੁੰਦਾ ਵੀ ਤੁਸੀਂ ਤੁਸੀਂ ਕਾਂਗਰਸ ਐਮਸੀ ਕੋਲ ਗਏ, ਤੁਸੀਂ ਪ੍ਰਧਾਨ ਕੋਲ ਗਏ, ਤੁਸੀਂ ਉੱਥੇ ਜਾ ਕੇ ਰੋਕਿਆ ਉਹਨਾਂ ਨੂੰ ਵੀ ਭਾਈ ਰੈਂਪ ਬਣਾ ਰਹੇ, ਪਾਣੀ ਇੱਧਰ।
ਬਿਲਕੁਲ ਧਰਨਾ ਦਿੱਤਾ ਮਹੱਲਾ ਨਿਵਾਸ, ਬਿਲਕੁਲ ਧਰਨਾ ਦਿੱਤਾ ਗਿਆ, ਡੀਸੀ ਸਾਹਿਬ ਨੂੰ ਲੈਟਰ ਦਿੱਤੀ ਗਈ ਆ।
ਨਾ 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 ਤੁਹਾਡਾ ਫਰਜ਼ ਤੁਹਾਡਾ ਫਰਜ਼ ਬਣਦਾ ਸੀ ਉੱਥੇ ਜਾ ਕੇ ਰੋਕਦੇ ਉਹਨਾਂ ਨੂੰ, ਰੋਕਦੇ ਵੇ ਭਾਈ ਤੁਸੀਂ ਆਪਣਾ ਪਾਣੀ ਇੱਧਰ ਰੋਕ ਲਿਆ, ਇਹ ਸਾਰਾ ਪਾਣੀ ਸੱਤ ਨੰਬਰ ਵਾਰਡ 'ਚ ਬਣਨਾ।
ਮੋਹਿਤ ਸ਼ਰਮਾ,
ਤੁਸੀਂ ਤੁਸੀਂ ਮੈਂ ਤਾਂ ਫੇਰ ਇੱਕ ਦਿਨ ਡੀਏਵੀ ਸਕੂਲ ਕੋਲ ਜਾ ਕੇ ਧੱਕੇ ਨਾਲ ਪਾਣੀ ਖੋਲਿਆ, ਤੁਸੀਂ ਵਿਰੋਧ ਹੀ ਨਹੀਂ ਕੀਤਾ।
ਤੁਹਾਨੂੰ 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 ਇਸ ਚੀਜ਼ ਦਾ ਪਤਾ ਹੈ ਵੀ ਤਿੰਨ ਤਿੰਨ ਫੁੱਟ ਪਾਣੀ ਖੜ ਜਾਂਦਾ ਗਾਂਧੀ ਨਗਰ ਦਾ ਸਲਮ ਏਰੀਆ ਦੇ ਵਿੱਚ, ਤੁਸੀਂ ਉਹਦੇ ਬਾਰੇ ਤੁਸੀਂ ਕਾਲ ਦਿੱਤੀ ਆ, ਕਿਆ ਵਾਰਡ ਨੰਬਰ ਸੱਤ ਦਾ ਕੋਈ ਇੱਥੇ ਬਸ਼ਿੰਦਾ ਆਇਆ?
ਸਲਮ ਸਲਮ ਏਰੀਆ ਦੇ ਹਾਂ ਬਸਿੰਦੇ ਵਾਰਡ ਨੰਬਰ ਸੱਤ ਦੇ ਬਥੇਰੇ ਬੰਦੇ ਆ ਲੋ ਅੰਕਲ ਹੀ ਖੜੇ, ਸੱਤ ਨੰਬਰ ਆ ਰਹਿੰਦੇ ਨੇ। ਇਹ ਹੁਣ ਮੇਰੇ ਵਾਰਡ ਦਾ ਬਿਲਕੁਲ ਸੱਤ ਰਹਿੰਦੇ ਰਹਿੰਦੇ ਨੇ।
ਤੁਹਾਡਾ ਵਾਰਡ ਇਹਦੇ ਨਾਲ ਘਰ ਹੈ, ਪਰ ਪਾਣੀ ਦੀ ਸਮੱਸਿਆ ਗਾਂਧੀ ਨਗਰ ਵਾਰਡ ਦੇ ਵਿੱਚ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਆ ਇਹ ਕਿਆ ਕਿਤੇ ਤੁਹਾਨੂੰ ਖਾਲਸਾ ਜੀ, ਦੇਖੋ ਅਸੀਂ ਹੱਕ ਸੱਚ ਦੀ ਗੱਲ ਕਰਨੀ ਹੈ, ਕਾਂਗਰਸ ਪਾਰਟੀ ਦੀ ਮਿਊਨਿਸਪਲ ਕਮੇਟੀ ਰਹੀ ਆ, ਝਾੜੂ ਦੀ ਸਰਕਾਰ ਆ, ਐਮਐਲਏ ਅਲੱਗ ਪਾਰਟੀ, ਮਿਊਨਿਸਪਲ ਕਮੇਟੀ ਅਲੱਗ ਪਾਰਟੀ।
ਬਿਲਕੁਲ ਜੀ, ਹੈ ਜਿਹੜੀ ਸਮੱਸਿਆ।
ਹੁਣ ਪ੍ਰਧਾਨ ਤੋਂ ਵੀ ਨਾਮਨਜ਼ੂਰਗੀ, ਮਤਲਬ ਜੋ ਵੀ ਹੈ, ਉਹਨਾਂ ਨੂੰ ਯੋਗ ਕਰਾਰ ਦਿੱਤਾ ਗਿਆ। ਕਿਆ ਤੁਹਾਨੂੰ ਲੱਗਦਾ ਵੀ ਕਿਤੇ ਹਲਕੀ ਰਾਜਨੀਤੀ ਤਾਂ ਨਹੀਂ ਹੋ ਰਹੀ ਕਿਸੇ ਵੀ ਕਿਸਮ ਦੀ?
ਦੇਖੋ ਜੀ, ਗੱਲ ਇਹ
ਸਰਕਾਰ ਵੱਲੋਂ ਜਾਂ ਕੌਂਸਲ ਵੱਲੋਂ ਜਾਂ ਕਿਸੇ ਵੀ ਤਰੀਕੇ ਨਾਲ ਲੋਕਾਂ ਦਾ ਧਿਆਨ ਤਾਂ ਨਹੀਂ ਭਟਕਾਇਆ ਜਾ ਰਿਹਾ?
ਸਾਨੂੰ ਕੋਈ ਸਾਨੂੰ ਸਰਕਾਰ ਤੋਂ ਕੋਈ
ਰੋਜ਼ ਬੰਦ ਰਹਿੰਦੀ ਹੈ ਇਹ।
ਮੇਨ ਪਤਾ ਕੀ ਗੱਲ ਹੈ ਕਿ ਜੀ ਬੜੇ ਪਾਈਪਾਂ ਪਵਾਓ, ਪਾਈਪ ਇੰਨੀ ਛੋਟੀ ਪਵਾਈ ਹੋਈ ਹੈ ਜਿਹਦੇ ਵਿੱਚ ਆਬਾਦੀ ਇੰਨੀ ਵੱਧ ਗਈ, ਗੰਦ ਜਾਂਦਾ ਨਹੀਂ ਹੈਗਾ ਜੀ, ਉਹ ਸਾਰਾ ਪਾਣੀ ਸਾਡੇ ਘਰਾਂ 'ਚ ਬੈਕ ਮਾਰ ਰਿਹਾ। ਤਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ, ਜਦ ਤੁਸੀਂ ਵੋਟ ਮੰਗਦੇ ਆ, ਜਦ ਤੁਸੀਂ ਹੱਥ ਜੋੜਦੇ ਆ, ਹੁਣ ਤੁਸੀਂ ਖੜਦੇ ਨਹੀਂ। ਆਂਦੇ ਆ ਜੀ, ਈਓ ਸਾਹਿਬ ਆਏ ਸੀਗੇ, ਫੋਟੋ ਖਿਚਾਏ, ਵਿਜ਼ਿਟ ਕਰਨੇ ਦਾ ਉਹ ਆਪਣਾ ਅਪਡੇਟ ਪਾਇਆ, ਚਲੇ ਗਏ। ਜਿਹੜਾ ਡਿਸਪੋਜ਼ਲ ਹੈ ਉਹਨੂੰ ਵੀ ਪਲੀਜ਼ ਜਾ ਕੇ ਨਾ ਉਹਨੂੰ ਅਪਡੇਟ ਕਰਵਾਓ, ਜਿਸਸੇ ਕਿ ਸਾਡਾ ਪਾਣੀ ਬੈਕ ਨਾ ਮਾਰੇ। ਹੱਥ ਜੋੜ ਕੇ।
ਉਹਦੇ ਕਰਕੇ ਕਰਨਾ ਪੈਂਦਾ।
ਦੇਖੋ, ਮੁਲਾਜ਼ਮ ਧਰਨੇ ਤੇ, ਹੁਣ ਕੌਂਸਲਰ ਵੀ।